Gharan de ghar ujadh ਦਿੱਤੇ ਇਹਨਾਂ ਚੋਣਾਂ ਨੇ, ਪਰ ਫਿਰ ਵੀ ਅਸੀਂ ਸੋਚਦੇ ਨਹੀਂ ਕਿ ਅਸੀਂ ਅਜੇ ਵੀ ਗਲਤੀਆਂ ਤੇ ਗਲਤੀਆਂ ਕਰੀ ਜਾ ਰਹੇ ਹਾਂ। ਅੱਜ ਕਿੰਨੇ ਪੰਜਾਬ ਦੇ ਘਰਾਂ ਦੇ ਘਰ ਖਾਲੀ ਹੋ ਗਏ ਨੇ। ਉਹ ਇੰਜ ਹੋ ਗਏ ਨੇ ਕਿ ਬਹੁਤ ਸਾਰੇ ਘਰਾਂ ਦੇ ਧੀਆਂ ਪੁੱਤ ਵਿਦੇਸ਼ਾਂ ਵਿੱਚ ਰੋਜ਼ਗਾਰ ਲਈ ਉੱਡ ਗਏ ਨੇ, ਉਡਾਰੀਆਂ ਮਾਰ ਗਏ ਨੇ। ਆਪਣੀ ਧਰਤੀ ਨੂੰ, ਆਪਣੇ ਮਾਂ-ਬਾਪ ਨੂੰ, ਆਪਣੇ ਭਾਈਚਾਰੇ, ਦੋਸਤਾਂ ਨੂੰ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਰੁਲਦੇ ਪਏ ਨੇ। ਉਹ ਕਿਉਂ ਰੁਲਦੇ ਪਏ ਨੇ? ਕਿਉਂਕਿ ਅਸੀਂ ਵੋਟਾਂ ਵਿੱਚ ਕਦੀ ਉਹਨਾਂ ਲਈ ਰੁਜ਼ਗਾਰ ਦੀ ਗੱਲ ਹੀ ਨਹੀਂ ਮੰਗੀ। ਅਸੀਂ ਸਿਰਫ ਇੱਕ ਹੈਂਕੜਬਾਜ਼ੀ ਲਈ ਹੀ ਤਰਦੇ ਰਹੇ ਕਿ ਮੇਰੀ ਫਲਾਣੇ ਮੰਤਰੀ ਨਾਲ ਗੱਲ, ਮੇਰੀ ਫਲਾਨੀ ਪਾਰਟੀ ਨਾਲ ਗੱਲ ਆ, ਅਸੀਂ ਉਹਨੂੰ ਜਿਤਾਉਣਾ ਆ, ਉਹਨੂੰ ਹਰਾਉਣਾ। ਅਸੀਂ ਹਾਰਦੇ ਵੀ ਰਹੇ ਲੇਕਿਨ ਕਦੀ ਜਿੱਤੇ ਨਹੀਂ। ਜੇ ਜਿੱਤੇ ਹੁੰਦੇ ਤਾਂ ਸਾਡੇ ਧੀਆਂ ਪੁੱਤ ਕਦੀ ਵਿਦੇਸ਼ਾਂ ਦੇ ਵਿੱਚ ਰੋਜ਼ਗਾਰ ਲਈ, ਰੋਟੀ ਲਈ ਨਾ ਜਾਂਦੇ। ਉਹਨਾਂ ਨੂੰ ਇੱਥੇ ਵਧੀਆ ਮੌਕੇ ਮਿਲਦੇ, ਇੱਥੇ ਨੌਕਰੀਆਂ ਮਿਲਦੀਆਂ, ਇੱਥੇ ਵੱਡੀਆਂ ਇੰਡਸਟਰੀਆਂ 'ਚ ਕੰਮ ਮਿਲਦਾ, ਕਾਰੋਬਾਰ ਹੁੰਦਾ। ਆ ਸਾਡੇ ਬੱਚੇ ਸਾਡੇ ਨਾਲ ਹੁੰਦੇ, ਅਸੀਂ ਰਾਤ ਨੂੰ ਬਹਿੰਦੇ, ਉੱਠਦੇ, ਗੱਪਾਂ ਮਾਰਦੇ, ਗੱਲਾਂ ਕਰਦੇ, ਘਰਾਂ 'ਚ ਖੁਸ਼ੀਆਂ ਹੁੰਦੀਆਂ। ਪਰ ਅਸੀਂ ਕਿਆ ਸੋਚਿਆ ਕਿ ਨਹੀਂ, ਅਸੀਂ ਉਹਨੂੰ ਹਰਾਉਣਾ ਆ ਤੇ ਅਸੀਂ ਸ਼ਾਇਦ ਜਿੱਤ ਜਾਈਏ। ਨਾ ਤਾਂ ਅਗਲਾ ਹੀ ਹਾਰਦਾ ਤੇ ਨਾ ਅਸੀਂ ਜਿੱਤਦੇ ਆ, ਉਲਟਾ ਸਾਡਾ ਹੀ ਨੁਕਸਾਨ ਹੋ ਰਿਹਾ। ਹੁਣ ਦੁਬਾਰਾ ਸਰਪੰਚੀ ਮੈਂਬਰੀ ਦੀਆਂ ਇਲੈਕਸ਼ਨਾਂ ਆ ਗਈਆਂ। ਹੁਣ ਕਿੰਨਾ ਜ਼ੋਰ ਲੱਗ ਰਿਹਾ ਹੋਏਗਾ, ਕਿੰਨਾ ਲੋਕ ਜ਼ੋਰ ਲਾਉਣਗੇ ਕਿ ਮੈਂ ਆਪਣਾ ਬੰਦਾ ਜਿਤਾਉਣਾ, ਮੈਂ ਆਹ ਜਿੱਤਣਾ, ਮੇਰਾ ਆਹ ਮੈਂਬਰ ਜਿੱਤ ਜੇ। ਹੁਣ ਜਿਹੜੇ ਮੈਂਬਰ ਆ, ਸਰਪੰਚੀ ਵੀ ਜਿੱਤਣੀ ਆ, ਉਹ ਕੀ ਉਹ ਇਸ ਗੱਲ ਨੂੰ ਯਾਦ ਨਹੀਂ ਰੱਖਦੇ ਕਿ ਅਸੀਂ ਹਰਾਉਣਾ ਕਿਹਨੂੰ ਆ? ਅਸੀਂ ਆਪਣੀ ਹੀ ਗਲੀ ਮੁਹੱਲੇ ਦੇ ਲੋਕਾਂ ਨੂੰ ਹਰਾਉਣਾ ਆ। ਜਦੋਂ ਉਹਨੇ ਹਾਰਨਾ ਤਾਂ ਉਹਨੇ ਸਾਡੇ ਨਾਲ ਨਫ਼ਰਤ ਕਰਨੀ, ਸਾਡੇ ਨਾਲ ਈਰਖਾ ਕਰਨੀ। ਫਾਇਦਾ ਉਹਨੂੰ ਵੀ ਕੋਈ ਨਹੀਂ ਹੋਣਾ ਤੇ ਫਾਇਦਾ ਸਾਨੂੰ ਜਿੱਤਣ ਵਾਲੇ ਨੂੰ ਵੀ ਕੋਈ ਨਹੀਂ ਹੋਣਾ, ਕਿਉਂਕਿ ਜਿੱਤਣ ਤੋਂ ਬਾਅਦ ਅਸੀਂ ਜਿੱਤਣਾ ਕਿਹਨਾਂ ਲਈ ਆ? ਕੁਝ ਸਿਆਸੀ ਪਾਰਟੀਆਂ ਲਈ, ਜਿਹੜੀਆਂ ਸਿਆਸੀ ਪਾਰਟੀਆਂ ਸਾਡਾ ਸੈਮੀ ਫਾਈਨਲ ਕਰਾਉਣ ਡੀਆਂ, ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹ ਵੇਖਣਾ ਕਿ ਸਾਨੂੰ ਗਰਾਊਂਡ ਲੈਵਲ ਤੇ ਕਿਹੜੀ ਪਾਰਟੀ ਦੇ ਵੱਧ ਮੈਂਬਰ ਸਰਪੰਚ ਬਣ ਕੇ ਸਾਹਮਣੇ ਆਉਣੇ ਨੇ, ਤਾਂ ਕਿ ਅਸੀਂ ਕੱਲ੍ਹ ਨੂੰ ਸਰਕਾਰਾਂ ਬਣਾ ਲਈਏ, ਸਾਡੀ ਸਰਕਾਰ ਬਣ ਜੇ। ਤੁਸੀਂ ਸਭ ਜਾਣਦੇ ਹੋ, ਜਿਨ੍ਹਾਂ ਦੀਆਂ ਸਰਕਾਰਾਂ ਹੁੰਦੀਆਂ ਨੇ, ਉੱਥੇ ਜਿੱਤੇ ਹੋਏ ਦੂਜੀ ਵਿਰੋਧੀ ਪਾਰਟੀ ਦੇ ਐਮਐਲਏ ਨੂੰ ਵੀ ਨਹੀਂ ਖੰਘਣ ਦਿੰਦੇ, ਉਹ ਫੜਕਣ ਦਿੰਦੇ। ਇਹ ਤੁਸੀਂ ਸਭ ਵੇਖਦੇ ਹੋ। ਉਹਨਾਂ ਐਮਐਲਏ ਦੀਆਂ ਬਾਂਹ ਮਰੋੜ ਕੇ ਉਹਨਾਂ ਨੂੰ ਕੰਮ ਲਿਆ ਜਾਂਦਾ, ਉਹਨਾਂ ਦੀਆਂ ਪਾਰਟੀਆਂ ਬਦਲ ਦਿੱਤੀਆਂ ਜਾਂਦੀਆਂ। ਤੇ ਆਪਾਂ ਕੀ ਕਰਦੇ ਹਾਂ? ਅਸੀਂ ਕੁਝ ਲੋਕਾਂ ਦੇ ਮਗਰ ਲੱਗ ਕੇ, ਉਹਨਾਂ ਲੋਕਾਂ ਦੇ ਮਗਰ ਜਿਨ੍ਹਾਂ ਨੇ ਮੁੜ ਕੇ ਸਾਡੇ ਨਾਲ ਨਹੀਂ ਖਲੋਣਾ, ਜਿਨ੍ਹਾਂ ਨੇ ਸਾਡੀ ਬਾਂਹ ਨਹੀਂ ਫੜਨੀ ਜਦੋਂ ਸਾਡੀ ਲੜਾਈ ਹੋਣੀ। ਬਹੁਤ ਸਾਰੇ ਲੋਕਾਂ ਦੀ ਇਲੈਕਸ਼ਨ 'ਚ ਲੜਾਈ ਹੋਣੀ ਆ, ਵੋਟਾਂ ਪਿੱਛੇ, ਬੂਥ ਪਿੱਛੇ, ਕਿਸੇ ਦੇ ਘਰ ਆਉਣ ਜਾਣ ਦੇ ਪਿੱਛੇ ਜਦੋਂ ਲੜਾਈ ਹੋਣੀ, ਹੋ ਸਕਦਾ ਕਿਤੇ ਤਿੰਨ ਸੌ ਛੱਬੀ ਦਾ, ਤਿੰਨ ਸੌ ਪੰਜੀ ਦਾ, ਤਿੰਨ ਸੌ ਸੱਤ ਦਾ, ਤਿੰਨ ਸੌ ਦੋ ਦਾ ਪਰਚਾ ਵੀ ਹੋ ਜਾਵੇ। ਜਦੋਂ ਪਰਚੇ ਹੋ ਗਏ, ਫਿਰ ਕੀ ਹੋਣਾ ਕਿ ਅਸੀਂ ਜੇਲ੍ਹਾਂ 'ਚ ਰੁਲ ਜਾਂਦੇ ਹਾਂ। ਹਰ ਇਲੈਕਸ਼ਨ ਦੇ ਵਿੱਚ ਕਿੰਨੇ ਲੋਕ ਰੁਲਦੇ ਨੇ, ਕਈਆਂ ਤੇ ਉਦਾਂ ਵੀ ਬਹੁਤ ਸਾਰੇ ਪਰਚੇ ਰਜਿਸਟਰਡ ਹੋ ਜਾਂਦੇ ਨੇ। ਫਿਰ ਇਹ ਬਰਬਾਦੀ ਸਾਡੇ ਘਰਾਂ ਦੀ ਕਹਾਣੀ ਬਣਦੀ ਆ। ਜਦੋਂ ਇਹ ਪਰਚੇ ਹੁੰਦੇ ਨੇ, ਜਦੋਂ ਇਹ ਮੁਸ਼ਕਲਾਂ ਆਉਂਦੀਆਂ ਨੇ, ਤੇ ਫਿਰ ਕੀ ਹੁੰਦਾ ਕਿ ਜਿੰਨਾ ਅਸੀਂ ਘਰ ਵਿੱਚ ਸੇਵਿੰਗ ਕੀਤੀ ਹੁੰਦੀ ਆ, ਜੋ ਬਚਤ ਹੁੰਦੀ ਆ, ਜੋ ਅਸੀਂ ਕਮਾਈ ਕੀਤੀ ਹੁੰਦੀ, ਉਹ ਸਾਰੀ ਥਾਣੇ ਕਚਹਿਰੀਆਂ ਦੇ ਵਿੱਚ ਰੁਲ ਜਾਂਦੀ ਆ ਕਿ ਮੈਂ ਉਹਦੀ ਪਿੱਠ ਲਵਾਉਣੀ ਲਵਾਉਣੀ। ਉਸ ਪਿੱਠ ਦੇ ਚੱਕਰ 'ਚ ਜਿੱਥੇ ਸਾਡੀ ਸੇਵਿੰਗ ਖਰਾਬ ਹੁੰਦੀ ਆ, ਉੱਥੇ ਸਾਡੀ ਕਮਾਈ ਕਰਨ ਦੀ ਸਮਰੱਥਾ ਵੀ ਘਟ ਜਾਂਦੀ ਆ। ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ, ਇਹ ਮੈਂਬਰੀਆਂ ਪੰਚਾਇਤੀਆਂ ਤਦ ਸੋਹਣੀਆਂ ਆ ਜੇ ਸਾਡੀ ਸਰਬਸੰਮਤੀ ਹੋ ਜਾਵੇ, ਸਰਬਸੰਮਤੀ ਦੇ ਨਾਲ ਵੋਟਾਂ ਜਿਹੜੀ ਆ ਬੰਦੇ ਚੁਣੇ ਜਾਣ, ਉਹਦੇ ਨਾਲ ਕੋਈ ਝਗੜਾ ਨਹੀਂ ਹੋਏਗਾ, ਉਹ ਸਭ ਤੋਂ ਵਧੀਆ ਹੋਊਗਾ। ਪੰਚ ਪ੍ਰਧਾਨੀ ਜਿਹਨੂੰ ਕਹਿ ਦਿੰਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।